ਤੇ ਦੇਖ ਸਕਦੇ ਹੋ ਤੁਸੀਂ, ਵਿਸਾਖੀ ਦੇ ਦਿਹਾੜੇ ਤੇ ਸੰਗਤ ਬਹੁਤ ਤਾਦਾਦ ਦੇ ਵਿੱਚ ਅੱਜ ਪਹੁੰਚੀ ਹੋਈ ਆ ਗੁਰਦੁਆਰਾ ਬਹਾਦਰਗੜ੍ਹ ਸਾਹਿਬ ਆ, ਜੋ ਕਿ ਪਾਤਸ਼ਾਹੀ ਨੌਵੀਂ ਗੁਰੂ ਤੇਗ ਬਹਾਦਰ ਜੀ ਪਾਤਸ਼ਾਹੀ ਨੌਵੀਂ ਗੁਰਦੁਆਰਾ ਬਹਾਦਰਗੜ੍ਹ ਸਾਹਿਬ ਆ। ਤੇ ਵਿਸਾਖੀ ਦੇ ਦਿਹਾੜੇ ਤੇ ਦੀਆਂ ਵਿਸਾਖੀ ਦੀ ਦਿਹਾੜੇ ਦੀਆਂ ਸਾਰੀ ਸਿੱਖ ਕੌਮ ਨੂੰ ਲੱਖ ਲੱਖ ਵਧਾਈਆਂ ਜੀ। ਸਭ ਤੋਂ ਪਹਿਲਾਂ ਵਿਸਾਖੀ ਦੇ ਦਿਹਾੜੇ ਦੇ ਸਭ ਸਿੱਖ ਕੌਮ ਨੂੰ ਲੱਖ ਲੱਖ ਵਧਾਈਆਂ। ਆਹ ਦੇਖੋ ਜੀ, ਭੈਣੀ ਸਾਹਿਬ ਵਾਲਿਆਂ ਦਾ ਵੀ ਖੜਾ ਇੱਥੇ ਫੋਰ ਵੀਲਰ। ਆਹ ਦੇਖ ਸਕਦੇ ਹੋ, ਵਿਸਾਖੀ ਦੇ ਦਿਹਾੜੇ ਤੇ ਪਹੁੰਚੇ ਹੋਏ ਕਾਫੀ ਇਕੱਠ ਦੇ ਵਿੱਚ ਸੰਗਤ ਇਸ ਜਗ੍ਹਾ ਤੇ ਪਹੁੰਚੀ ਹੋਈ ਹੈ। ਕਾਫੀ ਭੀੜ ਆ ਜੀ, ਤੁਸੀਂ ਵੇਖ ਸਕਦੇ ਹੋ। ਤੇ ਲੱਗੀਆਂ ਹੋਈਆਂ ਨੇ ਕਾਫੀ ਸ਼ਾਪਸ ਇਸ ਜਗ੍ਹਾ ਤੇ। ਜਿਵੇਂ ਕਿ ਪਿੱਠ ਦੀ ਮਠਿਆਈ ਤੇ ਫੁੱਲ ਵਗੈਰਾ ਹੋ ਗਏ ਨਾ, ਬਹੁਤ ਹੀ ਵਧੀਆ। ਜਿਵੇਂ ਗੁੱਡੀਆਂ ਹੋ ਗਈਆਂ, ਤੁਸੀਂ ਵੇਖ ਸਕਦੇ ਹੋ, ਬਹੁਤ ਹੀ ਵਧੀਆ ਗੁੱਡੀਆਂ ਨੇ ਜੀ ਇਹ। ਹਾਂਜੀ, ਦੇਖ ਸਕਦੇ ਹੋ, ਇਹ ਹੈਗੀ ਸੇਲ ਲੱਗੀ ਹੋਈ ਇਸ ਜਗ੍ਹਾ ਤੇ। ਤੀਹ ਰੁਪਏ, ਵੀਹ ਰੁਪਏ, ਵੀਹ ਰੁਪਏ ਜੀ, ਕੋਈ ਤੀਹ ਰੁਪਏ ਆ। ਪਹਿਲਾਂ ਵੀਹ ਰੁਪਏ ਦੀ ਮੈਨੂੰ ਲੱਗਦਾ, ਹੁਣ ਤੀਹ ਰੁਪਏ ਬਣਾ ਦਿੱਤੇ ਨੇ ਇਹਨਾਂ ਨੇ। ਹੁਣ ਮਹਿੰਗਾਈ ਵਧੀ ਜਾਂਦੇ ਨੇ ਅੱਗੇ ਅੱਗੇ। ਤੇ ਹਰ ਇੱਕ ਚੀਜ਼ ਕੋਈ ਵੀ ਤੁਸੀਂ ਲੈਣੀ ਹੋਵੇ ਨਾ, ਤੀਹ ਰੁਪਏ ਜੀ ਇਹਨਾਂ ਦੇ ਸੇਲ ਦੇ ਵਿੱਚ। ਤੇ ਇੱਧਰ ਵੀਹ ਰੁਪਏ ਲਿਖਿਆ ਹੋਇਆ ਜੀ ਅੱਗੇ। ਕੋਈ ਵੀਹ ਰੁਪਏ ਦੀ ਚੀਜ਼ ਆ, ਕਿਤੇ ਤੀਹ ਰੁਪਏ ਆ। ਤੇ ਦੇਖ ਸਕਦੇ ਹੋ, ਸਿੱਧੂ ਮੂਸੇਵਾਲੇ ਦੇ ਜਿਹੜੇ ਫੈਨ ਨੇ, ਉਹ ਤਾਂ ਆਪਣੇ ਕਮੈਂਟ ਜ਼ਰੂਰ ਕਰਿਆ ਕਰੋ ਜੀ ਵੀਡੀਓ 'ਚ। ਦੇਖ ਸਕਦੇ ਹੋ, ਜਿਹੜਾ ਇਹ ਮੇਲਾ ਲੱਗਿਆ ਹੋਇਆ ਨਾ ਇੱਥੇ ਬਹਾਦਰਗੜ੍ਹ, ਤੇ ਪਹੁੰਚ ਗਏ ਆਪਾਂ ਗੁਰਦੁਆਰਾ ਸ੍ਰੀ ਤੇਗ ਬਹਾਦਰ ਪਾਤਸ਼ਾਹੀ ਨੌਵੀਂ ਬਹਾਦਰਗੜ੍ਹ ਸਾਹਿਬ ਪਹੁੰਚ ਗਏ ਜੀ ਇਸ ਸਮੇਂ। ਕਰੋ ਜੀ ਦਰਸ਼ਨ ਗੁਰਦੁਆਰਾ ਸਾਹਿਬ ਜੀ ਦੇ ਅੱਗੇ।
ਧਰਮ ਧਰਮ ਹਿਤ ਸਾਕਾ ਜਿਨ ਜਿਨ ਕੀਆ ਸੀਸ ਦੀਆ ਪਰ ਸੀ ਸਿਰ ਨਾ ਦੀਆ। ਕਾਫੀ ਇਕੱਠ ਆ ਇਸ ਜਗ੍ਹਾ ਤੇ, ਤੁਸੀਂ ਦੇਖ ਸਕਦੇ ਹੋ। ਦੇਖੋ ਜੀ, ਠੰਡੇ ਦੀ ਵੀ ਇਸ ਜਗ੍ਹਾ ਤੇ ਨਾ ਲੋਕਾਂ ਨੇ ਉਹ ਲਾਈ ਵੀ ਜੀ, ਲੰਗਰ ਲਾਇਆ ਹੋਇਆ ਠੰਡੇ ਦਾ। ਆਹ ਦੇਖ ਸਕਦੇ ਹੋ, ਲੰਗਰ ਲੱਗਾ ਹੋਇਆ। ਵੀਰ, ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ? ਕਿਹੜੀ ਜਗ੍ਹਾ ਤੋਂ ਆਏ ਹੋ? ਸਨੌਰ ਤੋਂ ਆਏ ਨੇ ਵੀਰ ਇਹ, ਇੱਥੇ ਸੇਵਾ ਕਰ ਰਹੇ ਨੇ ਠੰਡਿਆਂ ਦੀ ਇਹ।
ਇੱਧਰ ਆ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਇਹ ਵੀਰ ਆਏ ਹੋਏ ਨੇ ਸਨੌਰ ਤੋਂ। ਹਾਂਜੀ, ਕੀ ਨਾਮ ਹੈ ਤੁਹਾਡਾ?
ਹਰਪ੍ਰੀਤ ਸਿੰਘ ਜੀ।
ਅੱਛਾ ਜੀ, ਇਹ ਹਰਪ੍ਰੀਤ ਸਿੰਘ ਨੇ ਸੇਵਾ ਕਰ ਰਹੇ ਨੇ ਇਸ ਜਗ੍ਹਾ ਤੇ ਠੰਡਿਆਂ ਦੀ। ਹਾਂਜੀ, ਕੀ ਆ ਜਾਓ, ਅੱਗੇ ਆ ਜਾਓ।
ਆ ਸਾਡੇ ਇਹ ਭਾਈ ਜੀ।
ਹਾਂਜੀ, ਆ ਜਾਓ।
ਨੇੜੇ ਆ ਜਾਓ।
ਹਾਂਜੀ, ਇਹ ਵੀਰ ਦੇਖੋ ਜੀ ਕਰ ਰਹੇ ਨੇ ਸੇਵਾ ਠੰਡੇ ਦੀ। ਕੀ ਨਾਮ ਵੀਰ ਜੀ ਤੁਹਾਡਾ?
ਮੇਰਾ ਨਾਮ ਹਰਭਜਨ ਸਿੰਘ ਜੀ।
ਸਿੰਘ ਜੀ, ਸਵੇਰ ਤੋਂ ਆਏ ਹੋਏ ਹੋ?
ਹਾਂਜੀ ਹਾਂਜੀ ਬਾਬਾ ਜੀ। ਹਾਂਜੀ ਹਾਂਜੀ, ਵਾਹਿਗੁਰੂ ਦੀ ਕਿਰਪਾ ਨਾਲ ਸਵੇਰ ਦੇ ਲੱਗੇ ਹੋਏ।
ਕਹਿੰਦੇ ਵਾਹਿਗੁਰੂ ਦੀ ਕਿਰਪਾ ਹੈ ਜੀ। ਦੇਖੋ, ਸਵੇਰ ਤੋਂ ਆਏ ਨੇ ਇਹ ਵੀਰ, ਇਸ ਜਗ੍ਹਾ ਤੇ ਕਰ ਰਹੇ ਨੇ ਸੇਵਾ। ਦੇਖੋ, ਹਾਂਜੀ, ਚੱਲ ਰਹੀ ਹੈ ਸੇਵਾ। ਆਪਣਾ ਹੀ ਚੈਨਲ ਹੈ YouTube ਤੇ, ਆਪਣਾ ਪੰਜਾਬ ਸੱਤ ਸੌ ਚੁਰਾਨਵੇਂ, ਠੀਕ ਹੈ ਜੀ। ਹਾਂ, ਤੇ ਦੱਸ ਦਿਓ ਉਹਨਾਂ ਨੂੰ ਨਾਲ ਹੈ ਸਾਰਿਆਂ ਨੂੰ ਆਪਾਂ ਕਰੀਏ। ਹਾਂ, ਸੇਵਾ ਚੱਲ ਰਹੀ ਹੈ ਦੇਖੋ ਠੰਡਿਆਂ ਦੀ। ਹਾਂਜੀ ਹਾਂ, ਤੇ ਆਪਾਂ ਹੁਣ ਦਰਸ਼ਨ ਕਰਾਵਾਂਗੇ ਇਸ ਸਮੇਂ ਗੁਰਦੁਆਰਾ ਸਾਹਿਬ ਜੀ ਦੇ। ਕਰੋ ਜੀ ਦਰਸ਼ਨ ਫਿਰ। ਦੇਖੋ, ਹਾਂਜੀ, ਕਰੋ ਜੀ ਦਰਸ਼ਨ ਗੁਰਦੁਆਰਾ ਬਹਾਦਰਗੜ੍ਹ ਸਾਹਿਬ ਜੀ ਦੇ, ਪਾਤਸ਼ਾਹੀ ਨੌਵੀਂ ਗੁਰੂ ਤੇਗ ਬਹਾਦਰ ਜੀ। ਜੋ।